ਜਾਂਦਾ, ਸਾਰਿਆਂ ਦੀ ਮਿਹਨਤ ਨੂੰ ਜਾਂਦਾ। ਸੋ ਇੱਕ ਤਾਂ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਲੋਕ ਕਿਸੇ ਪਾਰਟੀ ਦੀ, ਕਿਸੇ ਲੀਡਰ ਦੀ ਜੱਦੀ ਜਾਗੀਰ ਨਹੀਂ ਹੁੰਦੇ ਹੈਗੇ, ਕਿ ਜਿਨ੍ਹਾਂ ਨੇ ਚਾਲੀ ਦਿਨਾਂ ਦੇ ਵਕਫੇ ਦੇ ਦੌਰਾਨ ਹੀ ਇੱਕ ਲੈਂਡਸਲਾਈਡ ਜਿੱਤ ਆਮ ਆਦਮੀ ਪਾਰਟੀ ਨੂੰ ਦਰਜ ਕਰਾਤੀ ਤੇ ਇੱਕ ਇੱਕ ਬਹੁਤ ਹੀ ਸ਼ਰਮਨਾਕ ਹਾਰ, ਜਿਹਦੇ ਵਿੱਚ ਉਹ ਆਪਦੀਆਂ ਜ਼ਮਾਨਤਾਂ ਜ਼ਬਤ ਹੋਣ ਤੋਂ ਬਚਾਉਣ ਦੀ ਲੜਾਈ ਵੀ ਕਰਦੇ ਨਜ਼ਰ ਆਏ ਅੱਜ ਦੂਜੇ ਔਰ ਤੀਜੇ ਸਥਾਨ ਦੇ ਉੱਪਰ। ਸੋ ਇਹ ਇੱਕ ਬੜਾ ਕਲੀਅਰ ਕੱਟ ਹੈ ਜਿਹੜਾ ਇਹਨਾਂ ਪਾਰਟੀ ਨੂੰ ਸਮਝ ਲੈਣਾ ਚਾਹੀਦਾ। ਦੂਜਾ, ਜੋ ਬੀਜੇਪੀ ਦੀ ਜੇ ਆਪਾਂ ਗੱਲ ਕਰੀਏ, ਮੈਂ ਸਮਝਦਾ ਕਿ ਬਹੁਤ ਵੱਡਾ ਸੁਨੇਹਾ ਹੈ ਜਿਹੜਾ ਉਹ ਬੀਜੇਪੀ ਨੂੰ ਵੀ ਮਿਲ ਜਾਣਾ ਚਾਹੀਦਾ। ਔਰ ਜਿਹੜੇ ਬੀਜੇਪੀ ਦੇ ਉਮੀਦਵਾਰ ਸੀਗੇ, ਸਾਡੇ ਵੱਲੋਂ ਪਹਿਲਾਂ ਐਮਐਲਏ ਰਹੇ ਸ਼ੀਤਲ ਅੰਗੁਰਾਲ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ, ਬੀਜੇਪੀ ਨੂੰ ਵੀ ਕਹਿਣਾ ਚਾਹੂੰਗਾ ਕਿ ਇਸ ਫਤਵੇ ਨੇ, ਇਸ ਲੈਂਡਸਲਾਈਡ ਵਿਕਟਰੀ ਨੇ ਇੱਕ ਗੱਲ ਸਾਬਤ ਕਰ ਦਿੱਤੀ ਹੈ ਕਿ ਜਲੰਧਰ ਵੈਸਟ ਜੋ ਹੈ ਹਲਕਾ, ਉਹ ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ, ਕੇਜਰੀਵਾਲ ਸਾਹਿਬ, ਮਾਨ ਸਾਹਿਬ ਉਹਨਾਂ ਦੀ ਸੋਚ ਦੇ ਨਾਲ ਖੜਾ ਸੀਗਾ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਨਹੀਂ ਸੀਗਾ। ਤੇ ਅੱਜ ਵੀ ਜਲੰਧਰ ਵੈਸਟ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸੋਚ, ਇਮਾਨਦਾਰੀ ਵਾਲੀ ਸੋਚ, ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ, ਜੋ ਘਰ ਘਰ ਰੋਜ਼ਗਾਰ ਦਿੱਤੇ, ਜੋ ਕਰਪਸ਼ਨ ਦੇ ਉੱਪਰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ, ਜੋ ਸਕੂਲ ਔਰ ਹੈਲਥ ਹੈਲਥ ਔਰ ਐਜੂਕੇਸ਼ਨ ਦਾ ਮਾਡਲ ਪੰਜਾਬ ਦੇ ਵਿੱਚ ਵਿਕਸਿਤ ਕੀਤਾ ਜਾ ਰਿਹਾ ਹੈ, ਇਹ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ। ਔਰ ਉਹ ਲੋਕ ਜਿਹੜੇ ਜਲੰਧਰ ਵੈਸਟ ਨੂੰ ਆਪਦੀ ਜੇਬ ਦੇ ਦਾ ਹਿੱਸਾ ਸਮਝਦੇ ਸੀਗੇ, ਉਹਨਾਂ ਨੂੰ ਅੱਜ ਮੂੰਹ ਦੀ ਖਾਣੀ ਪਈ ਹੈ। ਔਰ ਬੀਜੇਪੀ ਨੂੰ ਵੀ, ਮੈਂ ਤਾਂ ਬਲਕਿ ਬੀਜੇਪੀ ਦਾ ਧੰਨਵਾਦ ਵੀ ਕਰੂੰਗਾ ਤੇ ਕਿ ਉਹਨਾਂ ਨੇ ਉਹਨਾਂ ਨੇ ਇਹ ਜੋ ਪੋਚਿੰਗ ਸੀਗੀ ਸ਼ੀਤਲ ਅੰਗੁਰਾਲ ਦੀ ਕੀਤੀ, ਤੇ ਅੱਜ ਉਸੇ ਦੀ ਵਜ੍ਹਾ ਕਰਕੇ ਉਸੇ ਦੀ ਵਜ੍ਹਾ ਕਰਕੇ ਜਲੰਧਰ ਦੇ ਵਿੱਚੋਂ ਜੋ ਇੱਕ ਕਰਪਸ਼ਨਾਂ ਦਾ, ਦੜੇ ਸੱਟੇ ਦਾ ਜੋ ਇੱਕ ਮਾੜਾ ਮਾਹੌਲ ਖਤਮ ਕੀਤਾ ਕੀਤਾ ਗਿਆ ਔਰ ਇੱਕ ਚੰਗਾ ਮਾਹੌਲ ਸ਼੍ਰੀ ਮਹਿੰਦਰ ਭਗਤ ਜੀ ਦੀ ਜਿੱਤ ਦੇ ਨਾਲ ਸ਼ਰਾਫਤ ਦਾ ਮਾਹੌਲ ਹੈ ਜਿਹੜਾ ਉਹ ਜਲੰਧਰ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਔਰ ਨਾਲ ਹੀ ਮੇਰੀ ਆਦਤ ਤਾਂ ਨਹੀਂ ਹੈ ਕਿ ਕਿਸੇ ਨੂੰ ਬਿਨਾਂ ਮੰਗੇ ਕੋਈ ਸਲਾਹ ਦਈਏ, ਪਰ ਬੀਜੇਪੀ ਵਾਲਿਆਂ ਨੂੰ ਨੂੰ ਮੈਂ ਇੱਕ ਸਲਾਹ ਜ਼ਰੂਰ ਦੇਣੀ ਚਾਹੂੰਗਾ ਕਿ ਉਹਨਾਂ ਨੂੰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਕਿ ਉਹ ਜਿੰਨੀ ਮਰਜ਼ੀ ਪੋਚਿੰਗਾਂ ਕਰ ਲੈਣ, ਜਿੰਨੇ ਮਰਜ਼ੀ ਸਾਡੇ ਐਮਐਲਏਜ਼ ਨੂੰ ਭਰਮਾ ਲੈਣ, ਜਿੰਨੇ ਮਰਜ਼ੀ ਨੂੰ ਪੱਟਣ ਦੀ ਕੋਸ਼ਿਸ਼ ਕਰ ਲੈਣ, ਜਿਹੜਾ ਬਾਈ ਦੇ ਵਿੱਚ ਉਹਨਾਂ ਦੇ ਹਾਲਾਤ ਹੋਏ, ਸਿਰਫ ਦੋ ਐਮਐਲਏ ਜਿੱਤੇ, ਤੇ ਫਿਰ ਇਹਨਾਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਜ਼ੀਰੋ ਆਊਟ ਆਫ ਤੇਰਾਂ ਰਿਹਾ। ਕਿਉਂ ਬਾਰ-ਬਾਰ ਉਹ ਇਹੋ ਜਿਹੀਆਂ ਪੋਚਿੰਗਾਂ ਕਰਕੇ ਐਮਐਲਏ ਪੱਟਣ ਦੀਆਂ ਕੋਸ਼ਿਸ਼ਾਂ ਕਰਕੇ ਜੋ ਪਿਛਲੇ ਸਮੇਂ ਦੇ ਵਿੱਚ ਗੱਲਾਂ ਚੱਲਦੀਆਂ ਰਹੀਆਂ, ਉਹਨਾਂ ਬਾਈ ਇਲੈਕਸ਼ਨ ਹੁੰਦੀ ਹੈ ਤੇ ਹਰ ਹਰ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਬਹੁਤ ਵੱਡਾ, ਇੱਕ ਡਿਸਾਈਸਿਵ, ਇੱਕ ਤਰਫਾ ਮੈਂਡੇਟ ਜਲੰਧਰ ਵੈਸਟ ਦੇ ਲੋਕਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਔਰ ਭਗਤ ਜੀ ਦੇ ਫੇਵਰ ਦੇ ਵਿੱਚ ਦਿੱਤਾ, ਜਿਹਦੇ ਨਾਲ ਬਾਕੀ ਸਾਰੀਆਂ ਪਾਰਟੀਆਂ ਨੂੰ ਮੂੰਹ ਦੀ ਖਾਣੀ ਪਈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀਆਂ ਪਾਲਿਸੀਜ਼ ਨੂੰ ਦੇਖਦੇ ਹੋਏ, ਭਗਵੰਤ ਮਾਨ ਜੀ ਦੀ ਸਰਕਾਰ ਦੀ ਯੋਗ ਰਹਿਨੁਮਾਈ ਨੂੰ ਦੇਖਦੇ ਹੋਏ, ਡਿਵੈਲਪਮੈਂਟ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ, ਆਉਣ ਵਾਲੀਆਂ ਜਿਹੜੀਆਂ ਚਾਰ ਬਾਈ ਇਲੈਕਸ਼ਨਸ ਨੇ ਔਰ ਉਸ ਤੋਂ ਬਾਅਦ ਫਿਰ ਜਿਹੜੀਆਂ ਲੋਕਲ ਗਵਰਨਮੈਂਟ ਦੀ ਇਲੈਕਸ਼ਨ ਆਉਣੀਆਂ ਨੇ, ਕਾਰਪੋਰੇਸ਼ਨ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੇ ਇਲੈਕਸ਼ਨ ਆਉਣੇ, ਉਹਨਾਂ ਦੇ ਵਿੱਚ ਵੀ ਲੈਂਡਸਲਾਈਡ ਜਿੱਤ ਹੈ ਜਿਹੜੀ, ਇੱਕ ਤਰਫਾ ਜਿੱਤ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦਰਜ ਕਰਨ ਜਾ ਰਹੀ ਹੈ, ਕਿਉਂਕਿ pro people, pro public policies ਨੇ ਤੇ ਜਿਹਦਾ ਇੱਕ ਅੱਜ ਬਹੁਤ ਵੱਡੇ ਪੱਧਰ ਦੇ ਉੱਪਰ ਮੋਹਰ ਹੈ ਜਿਹੜੀ ਜਲੰਧਰ ਵੈਸਟ ਦੇ ਲੋਕਾਂ ਨੇ ਉਹ ਲਾ ਦਿੱਤੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸ਼੍ਰੀ ਮਹਿੰਦਰ ਭਗਤ ਜੀ ਨੂੰ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਸਭ ਤੋਂ ਪਹਿਲੇ ਮੈਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਤੁਸੀਂ ਅੱਜ ਇੱਥੇ ਜੋ ਅੱਜ ਰਿਜ਼ਲਟ ਆਇਆ ਹੈ ਬਾਈ ਇਲੈਕਸ਼ਨ ਦਾ ਜਲੰਧਰ ਵੈਸਟ ਦਾ, ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਇਹ ਜੋ ਰਿਜ਼ਲਟ ਆਇਆ ਹੈ, ਇਹ ਵਨ ਸਾਈਡਡ ਰਿਜ਼ਲਟ ਆਇਆ ਹੈ ਔਰ ਮੇਰੇ ਮੁਤਾਬਕ ਜਲੰਧਰ ਵੈਸਟ ਔਰ ਜੋ ਪਹਿਲੇ ਸਾਊਥ ਹੁੰਦਾ ਸੀ, ਇਹ ਸਭ ਤੋਂ ਜ਼ਿਆਦਾ ਲੀਡ ਦੇ ਨਾਲ ਇਸ ਵਾਰ ਸੀਟ ਜਿੱਤੀ ਗਈ ਹੈ। ਔਰ ਅੱਜ ਦੇ ਇਸ ਜਿੱਤ ਨੂੰ ਨਾਲ ਸ਼ਾਮਲ ਹੋਣ ਵਾਸਤੇ ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਮੇਰੇ ਵੀਰ ਅਮਨ ਅਰੋੜਾ ਜੀ, ਉਹਦੇ ਨਾਲ ਸਾਡੇ ਹੁਸ਼ਿਆਰਪੁਰ ਤੋਂ ਮੰਤਰੀ, ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਔਰ ਹੁਸ਼ਿਆਰਪੁਰ ਤੋਂ ਮੈਂਬਰ ਲੋਕ ਸਭਾ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਛੋਟੇ ਪਵਨ ਕੁਮਾਰ ਟੀਨੂ ਜੀ, ਜਿਨ੍ਹਾਂ ਨੇ ਹੁਣੇ lok sabha election ਲੜਿਆ ਹੈ। ਅਸੀਂ ਸਾਰੀ ਪਾਰਟੀ ਨੇ ਜੋ ਪਿਛਲੇ ਤਿੰਨ ਹਫ਼ਤਿਆਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ, ਕਿਉਂਕਿ ਸਾਨੂੰ ਪੂਰਾ ਵਿਸ਼ਵਾਸ ਸੀ ਕਿ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਔਰ ਲੋਕਾਂ ਦੇ ਚਹੇਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਪਿੱਛੇ ਢਾਈ ਸਾਲ ਕੰਮ ਕੀਤੇ ਹਨ, ਲੋਕਾਂ ਨੇ ਉਸ ਤੋਂ ਪ੍ਰਭਾਵਿਤ ਹੋ ਕੇ, ਖੁਸ਼ੀ ਹੋ ਕੇ ਅੱਜ ਜੋ ਇਤਨਾ ਵੱਡਾ ਮੈਂਡੇਟ ਮਿਲਿਆ ਹੈ, ਕੇਵਲ ਤਾਂ ਕੇਵਲ ਉਹਨਾਂ ਦੀ ਬਦੌਲਤ, ਉਹਨਾਂ ਦੇ ਅੱਛੇ ਕੀਤੇ ਕੰਮ ਔਰ ਆਉਣ ਵਾਲੇ ਸਮੇਂ 'ਚ ਉਹਨਾਂ ਨੀਤੀਆਂ ਬਣਾਈਆਂ ਨੇ ਲੋਕਾਂ ਵਾਸਤੇ, ਉਹਨਾਂ ਨੂੰ ਵੇਖ ਵੇਖਦੇ ਹੋਏ ਸਾਰਾ ਰਿਜ਼ਲਟ ਆਇਆ ਹੈ। ਮੇਰੇ ਤੋਂ ਪਹਿਲੇ ਅਰੋੜਾ ਜੀ ਨੇ ਬਹੁਤ ਹੀ ਵਿਸਤਾਰ ਦੇ ਨਾਲ ਕੋਈ ਐਸਾ ਪਹਿਲੂ ਨਹੀਂ ਛੱਡਿਆ ਸਰਕਾਰ ਪ੍ਰਤੀ ਔਰ ਇਸ ਇਲਾਕੇ ਪ੍ਰਤੀ। ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਓ ਅਸੀਂ ਇਕੱਠੇ ਹੋ ਕੇ ਸਾਰੇ ਰਲ ਮਿਲ ਕੇ ਜਲੰਧਰ ਵੈਸਟ, ਜੋ ਸਾਰੇ ਸ਼ਹਿਰ 'ਚ ਬਦਨਾਮ ਏਰੀਆ ਜਾਣਿਆ ਜਾਂਦਾ ਹੈ, ਅਸੀਂ ਨਵੀਂ ਸ਼ੁਰੂਆਤ ਕਰਦੇ ਹੋਏ ਇਸ ਨੂੰ ਅੱਛਾ ਔਰ ਇੱਕ ਸੇਫ ਜ਼ੋਨ ਔਰ ਲੋਕਾਂ ਦਾ ਜੋ ਭਾਈਚਾਰਾ ਹੈ, ਉਹ ਇੱਕ ਨਵਾਂ ਐਟਮੋਸਫੇਅਰ ਦਈਏ, ਤਾਂ ਕਿ ਸਾਰੇ ਹੀ ਆਪਸ ਦੇ ਵਿੱਚ ਰਲ ਮਿਲ ਕੇ ਰਹੀਏ ਔਰ ਇੱਥੇ ਕੋਈ ਬੁਰਾਈ ਨਾਂ ਦੀ ਚੀਜ਼ ਨਾ ਰਹਿਣ ਦਈਏ, ਚਾਹੇ ਉਹ ਨਸ਼ਾ ਹੈ, ਚਾਹੇ ਤਸਕਰੀ ਹੈ, ਚਾਹੇ ਕੋਈ ਲਾਟਰੀ ਦੜਾ ਸੱਟਾ ਹੈ, ਉਹਨੂੰ ਖਤਮ ਕਰਾਂਗੇ ਔਰ ਲੋਕਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ। ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਹੈ, ਅਸੀਂ ਉਹਨੂੰ ਲੈ ਕੇ ਅੱਗੇ ਚੱਲਾਂਗੇ। ਉਹਦੇ ਨਾਲ ਨਾਲ ਅਸੀਂ ਆਪਣੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ, ਉਹਦੇ ਨਾਲ ਸਾਡੇ ਨੈਸ਼ਨਲ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਹਾਂ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਮਾਈਕਰੋ ਮੈਨੇਜਮੈਂਟ ਕਰਕੇ ਇਤਨਾ ਵੱਡਾ ਜੋ ਇਲੈਕਸ਼ਨ ਅੱਛਾ ਤਰੀਕੇ ਨਾਲ ਲੜਿਆ ਹੈ, ਔਰ ਸਾਰੇ ਚੇਅਰਮੈਨ ਸਾਹਿਬਾਨ, ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ ਔਰ ਮੈਂਬਰ ਲੋਕ ਸਭਾ ਪਾਰਲੀਮੈਂਟ ਦੇ ਐਮਪੀ ਸਾਹਿਬ, ਸਾਰਿਆਂ ਨੇ, ਵਲੰਟੀਅਰ ਸਾਹਿਬਾਨ ਨੇ ਜੋ ਮਿਹਨਤ ਕੀਤੀ ਹੈ, ਮੈਂ ਤੇ ਇੱਕ ਐਗਜ਼ਾਮਪਲ ਪੇਸ਼ ਕੀਤੀ ਹੈ ਔਰ ਬਾਕੀਆਂ ਪਾਰਟੀਆਂ ਵਾਸਤੇ ਵੀ ਇੱਕ ਐਗਜ਼ਾਮਪਲ ਹੈ ਕਿ ਉਹਨਾਂ ਨੂੰ ਸਾਡੀ ਪਾਰਟੀ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਵਰਕਰ ਕੰਮ ਕਰਦਾ ਹੈ ਔਰ ਕਿਵੇਂ ਆਪਣੀ ਪਾਰਟੀ ਵਾਸਤੇ ਡਿਵੋਟੀ ਹੈ, ਨਿਸਵਾਰਥ ਸੇਵਾ ਕੀਤੀ ਹੈ। ਬਾਕੀ ਜਿਹੜੇ ਪਾਰਟੀਆਂ ਸਾਡੇ ਤੇ ਕਹਿੰਦੀਆਂ ਹਨ ਕਿ ਪੰਦਰਾਂ ਹਜ਼ਾਰ ਤੋਂ ਪੰਤਾਲੀ ਹਜ਼ਾਰ ਕਿਵੇਂ ਹੋਣਗੇ, ਉਹਨਾਂ ਨੂੰ ਅੱਜ ਬਾਕੀ ਪਤਾ ਲੱਗ ਜਾਏਗਾ ਕਿ ਪੰਦਰਾਂ ਹਜ਼ਾਰ ਤੋਂ ਪੰਤਾਲੀ ਹਜ਼ਾਰ ਨਹੀਂ, ਅਸੀਂ ਬਵੰਜਾ ਹਜ਼ਾਰ ਕਰ ਦਿੱਤਾ। ਸੋ ਇਸ ਕਰਕੇ ਇਹ ਸਾਰਾ ਜਨਤਾ ਦਾ ਮੈਂਡੇਟ ਹੈਗਾ। ਜਨਤਾ ਪਾਰਟੀ ਦੀਆਂ ਨੀਤੀਆਂ ਉੱਪਰ ਅੱਜ ਵੀ ਉਹਨਾਂ ਨੇ, ਜਿਵੇਂ ਕਿਹਾ ਅਰੋੜਾ ਜੀ ਨੇ, ਮਾਨ ਸਾਹਿਬ ਦੀਆਂ ਨੀਤੀਆਂ ਉੱਪਰ ਕੀਤੇ ਕੰਮਾਂ ਉੱਪਰ ਅੱਜ ਜਨਤਾ ਨੇ ਮੋਹਰ ਲਗਾ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਹੋਏਗਾ। ਵਨ ਸਾਈਡਡ aam aadmi party ਜਿੱਤ ਹੋਏਗੀ ਔਰ ਜਲੰਧਰ ਕਾਰਪੋਰੇਸ਼ਨ ਜੋ ਹੈ, ਇੱਥੋਂ ਦਾ ਮੇਅਰ ਜੋ ਹੈ ਉਹ ਆਮ ਆਦਮੀ ਪਾਰਟੀ ਦਾ ਬਣੇਗਾ। ਇੱਥੋਂ ਸਾਫ਼ ਨਜ਼ਰ ਆ ਰਿਹਾ ਅੱਜ ਦੇ ਨਤੀਜਿਆਂ ਤੋਂ। ਤੇ ਤੁਹਾਡਾ ਇੱਕ ਵਾਰੀ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਭਾਰਤ, ਜੈ ਹਿੰਦ।
ਦੋ ਮਿੰਟ ਚੱਬੇਵਾਲ ਸਾਹਿਬ।
ਬਹੁਤ ਬਹੁਤ ਮੁਬਾਰਕ ਮਹਿੰਦਰ ਭਗਤ ਜੀ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਤੇ ਮੈਂ ਬਹੁਤ ਧੰਨਵਾਦੀ ਹਾਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦਾ ਔਰ ਸਾਡੇ ਸੰਗਠਨ ਦਾ ਔਰ ਸਾਡੇ ਸੰਗਠਨ ਦੇ ਇੰਚਾਰਜ ਸੰਦੀਪ ਪਾਠਕ ਜੀ, ਉਹਨਾਂ ਦੁਆਰਾ ਜਿੱਥੇ ਬਹੁਤ ਸਾਰੀ ਮਿਹਨਤ ਕੀਤੀ ਗਈ, ਸਾਡੇ ਸਾਰੇ ਸਾਥੀਆਂ ਵੱਲੋਂ, ਐਮਐਲਏ ਸਾਹਿਬਾਨ ਵੱਲੋਂ, ਕੈਬਨਿਟ ਮਿਨਿਸਟਰਸ ਵੱਲੋਂ ਬਹੁਤ ਕੰਮ ਕੀਤਾ ਗਿਆ। ਮੈਂ ਸਮਝਦਾ ਕਿ ਇਸ ਤੋਂ ਇਲਾਵਾ ਦੋ ਬੜੇ ਇੰਪੋਰਟੈਂਟ ਪਹਿਲੂ ਜਿਹੜੇ ਮੈਂ ਅਰੋੜਾ ਜੀ ਨੇ ਵੀ ਪਹਿਲਾਂ ਡਿਸਕਸ ਕੀਤੇ ਆ ਕਿ ਦੋ ਬੜੇ ਟਰਨਿੰਗ ਪੁਆਇੰਟਸ ਰਹੇ। ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਆਪਣਾ ਘਰ ਸ਼ਿਫਟ ਕਰਨਾ, ਦੁਆਬੇ ਚ ਆ ਕੇ ਡੇਰੇ ਲਾਣੇ, ਜਲੰਧਰ ਚ ਆ ਕੇ ਡੇਰੇ ਲਾਣੇ, ਬਹੁਤ ਵੱਡਾ ਇੱਕ ਟਰਨਿੰਗ ਪੁਆਇੰਟ ਰਿਹਾ। ਔਰ ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਪ੍ਰਚਾਰ ਕਰਨਾ ਔਰ ਇੰਨੀ ਝੁਲਸਦੀ ਹੋਈ ਗਰਮੀ ਦੇ ਵਿੱਚ ਵੀ ਮਿਸਿਸ ਮਾਨ, ਉਹਨਾਂ ਦੇ ਸਾਥ ਸਮੁੱਚੇ ਪਰਿਵਾਰ ਵੱਲੋਂ ਜੋ ਪ੍ਰਚਾਰ ਕੀਤਾ ਗਿਆ, ਟਰਨਿੰਗ ਪੁਆਇੰਟ ਸੀ। ਔਰ ਦੂਸਰਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਜੋ ਲਾਹੇਵੰਦ ਪਾਰਟੀ ਲਈ ਸਾਬਤ ਹੋਇਆ, ਉਹ ਸਾਡੇ ਉਮੀਦਵਾਰ ਦੀ ਚੋਣ ਕਰਨਾ। ਔਰ ਮਹਿੰਦਰ ਭਗਤ ਜੀ ਦੀ ਜੋ ਚੋਣ ਜਿਸ ਤਰੀਕੇ ਦੇ ਨਾਲ ਕੀਤੀ ਗਈ, ਜਿਸ ਸੋਚ ਦੇ ਨਾਲ ਕੀਤੀ ਗਈ, ਉਹ ਕਾਬਲੇ ਤਾਰੀਫ ਹੈ। ਕਿਉਂਕਿ ਮੈਂ ਇਹ ਸਮਝਦਾ ਕਿ ਜੇਕਰ ਇੱਕ ਲਾਈਨ 'ਚ ਇਹਨੂੰ ਕਹਿਣਾ ਹੋਵੇ ਤੇ ਇਹ ਨੇਕੀ ਦੀ ਬਦੀ ਉੱਤੇ ਜਿੱਤ ਹੈ। ਲੋਕਾਂ ਨੇ ਬਦ ਤੇ ਬਦੀ ਨੂੰ ਨਕਾਰਿਆ, ਲੋਕਾਂ ਨੇ ਸ਼ੀਤਲ ਅੰਗੁਰਾਲ ਤੇ ਰਿੰਕੂ ਵਰਗੇ ਲੀਡਰਾਂ ਨੂੰ ਨਕਾਰਿਆ ਔਰ ਭਗਤ ਜੀ ਵਰਗੇ ਸ਼ਰੀਫ ਵਿਅਕਤੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਮੈਂ ਸਮਝਦਾ ਕਿ ਇਹ ਪਾਰਟੀ ਲਈ ਇੱਕ ਬੜਾ ਕੈਟਾਲਿਸਟ ਦਾ ਜਿਹੜਾ ਕੰਮ ਕਰੇਗਾ। ਸੋ ਪਾਰਟੀ ਲਈ ਬਹੁਤ ਲਾਹੇਵੰਦ, ਆਉਣ ਵਾਲੇ ਸਮੇਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਹੋਰ ਉਤਸ਼ਾਹ ਦੇ ਨਾਲ ਕੰਮ ਕਰਨਗੇ, ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ ਔਰ ਚਾਹੇ ਆਪਾਂ ਬਿਜਲੀ ਦੇ ਬਿੱਲ ਜਿਹੜੇ ਅੱਜ ਮਾਫ ਕੀਤੇ ਆ, ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਜੋ ਰਾਹਤ ਮਿਲੀ ਹੈ, ਉਹ ਲੋਕਾਂ ਨੇ ਬਿਲਕੁਲ ਉਹ ਲੋਕਾਂ ਦੇ ਜ਼ਿਹਨ 'ਚ ਹੈ। ਸੋ ਇਸ ਕਰਕੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਮੁੱਖ ਮੰਤਰੀ ਸਾਹਿਬ ਨੂੰ ਦਿੰਦਾ ਔਰ ਦੂਸਰਾ ਮੈਂ ਵੈਸਟ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ, ਦੁਆਬੇ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਪੜ੍ਹੇ ਲਿਖੇ ਨੇ, ਉਹਨਾਂ ਦੀ ਸੋਚ ਬਹੁਤ ਅੱਛੀ ਹੈ ਔਰ ਉਹਨਾਂ ਦੀ ਸੋਚ ਦੇ ਸਦਕਾ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਇੱਕ ਫਿਰ ਨਵੇਂ ਉਤਸ਼ਾਹ ਦੇ ਨਾਲ ਜਿਹੜਾ ਕੰਮ ਹੈ ਉਹ ਹੋਣ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕ, ਬਹੁਤ ਧੰਨਵਾਦ, thank you.
Jimba ਜੀ ਬੋਲੇ।
ਬਹੁਤ ਬਹੁਤ ਮੁਬਾਰਕਬਾਦ ਹੈ ਮਹਿੰਦਰ ਭਗਤ ਜੀ ਨੂੰ ਔਰ ਆਮ ਆਦਮੀ ਪਾਰਟੀ ਦੇ ਸਾਰੇ ਸੰਗਠਨ ਨੇ ਰਲ ਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਉਹਨਾਂ ਨੇ, ਉਹਨਾਂ ਦੇ ਪੂਰੇ ਪਰਿਵਾਰ ਨੇ ਇੱਥੇ ਖੁਦ ਬਹਿ ਕੇ ਦੁਆਬੇ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਵਾਇਆ ਮੁੱਖ ਮੰਤਰੀ ਜੀ ਨੇ ਕਿ ਮੁੱਖ ਮੰਤਰੀ ਪਹਿਲਾਂ ਬਹੁਤ ਘੱਟ ਜਿਹੜੇ ਆ ਕੋਈ ਦੁਆਬੇ ਦੇ ਵਿੱਚ ਪੈਂਦੇ ਸੀ ਔਰ ਉਸ ਚੀਜ਼ ਦਾ ਪ੍ਰਭਾਵ ਜਿਹੜਾ ਹੈ ਉਹ ਸਾਨੂੰ ਦੇਖਣ ਨੂੰ ਮਿਲਿਆ ਔਰ ਸਾਡੇ ਕੋਲ ਇੱਕ ਬਹੁਤ ਅੱਛੇ ਕੈਂਡੀਡੇਟ ਸੀਗੇ।
ਇਧਰ ਮਾੜਾ ਇਧਰ ਬਸ ਫਰੇਮ।
ਮਹਿੰਦਰ ਭਗਤ ਜੀ ਦਾ ਜਿਹੜਾ ਜਿਹੜਾ ਆਪਣਾ ਇੱਕ ਸ਼ਰਾਫਤ ਦਾ ਕੱਦ ਸੀਗਾ, ਉਹਦਾ ਵੀ ਪਾਰਟੀ ਨੂੰ ਬਹੁਤ ਐਡਵਾਂਟੇਜ ਮਿਲਿਆ। ਔਰ ਮੇਰੇ ਤੋਂ ਪਹਿਲਾਂ ਮੇਰੇ ਵਰਿਸ਼ਠ ਸਾਥੀ ਅਮਨ ਅਰੋੜਾ ਜੀ ਸਾਰੀ ਗੱਲ ਕਰ ਚੁੱਕੇ ਆ ਔਰ ਮੈਂ ਸਾਰੇ ਮੀਡੀਆ ਦਾ ਸਾਥੀਆਂ ਦਾ ਧੰਨਵਾਦ ਕਰਦਾ ਕਿ ਤੁਹਾਡਾ ਵੀ ਸਹਿਯੋਗ ਮਿਲਿਆ ਔਰ ਜਿਹੜੀ ਨੈਗੇਟਿਵਿਟੀ ਦੋ ਸਾਲ ਦੇ ਅੰਦਰ ਇੱਥੇ ਦੇ ਐਮਐਲਏ ਸਾਹਿਬ ਨੇ ਕਾਇਮ ਕੀਤੀ ਸੀ, ਕਹਿੰਦੇ ਸੀ ਪੰਦਰਾਂ ਹਜ਼ਾਰ ਤੋਂ ਬਵੰਜਾ ਹਜ਼ਾਰ, ਉਹ ਲੋਕਾਂ ਨੇ ਖੁਦ ਆ ਕੇ ਅੱਗੇ ਅੱਗੇ ਦੱਸਤਾ ਵੀ ਉਹ ਜਿਹੜੀ ਆਮ ਆਦਮੀ ਦੀ ਨੈਗੇਟਿਵਿਟੀ ਨਹੀਂ ਸੀ, ਉਹ ਮੁੱਖ ਮੰਤਰੀ ਜੀ ਦੀ ਨੈਗੇਟਿਵਿਟੀ ਨਹੀਂ ਸੀ, ਉਹ ਸਪੈਸ਼ਲ ਤੌਰ ਤੇ ਕੋਈ ਉਹ ਆਪਣੀ ਵਿਧਾਨ ਸਭਾ 'ਚ ਉਹਨਾਂ ਦੀ ਆਪਣੀ ਜਿਹੜੀ ਇੱਕ ਨਕਾਰਾਤਮਕ ਛਵੀ ਸੀ ਉਹਦੇ ਕਰਕੇ ਨੁਕਸਾਨ ਸੀਗਾ। ਸੋ ਮੈਂ ਬਹੁਤ ਬਹੁਤ ਮਹਿੰਦਰ ਭਗਤ ਜੀ ਨੂੰ ਬਹੁਤ ਦੁਬਾਰਾ ਇੱਕ ਵਾਰੀ ਕੰਗ੍ਰੈਚੁਲੇਸ਼ਨਸ ਕਰਦਾ ਔਰ ਮਾਨ ਸਾਹਿਬ ਨੂੰ ਔਰ ਖਾਸ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਉਹਨਾਂ ਦੀ ਜਿਹੜੀਆਂ ਨੀਤੀਆਂ ਪਾਲਿਸੀਆਂ ਹੈਗੀਆਂ ਪੂਰੇ ਭਾਰਤ ਵਰਸ਼ ਦੇ ਲਈ, ਉਹ ਉਹ ਜਿਹੜੀਆਂ ਤੁਹਾਨੂੰ ਜਲਦ ਹੀ ਸਾਰੇ ਹਿੰਦੁਸਤਾਨ ਦੁਆਰਾ ਨਜ਼ਰ ਆਉਗੀਆਂ। ਬਹੁਤ ਬਹੁਤ ਧੰਨਵਾਦ।
ਦੋ ਮਿੰਟ ਟੀਨੂ ਜੀ, ਲਓ ਜੀ ਟੀਨੂ ਜੀ, ਕਰ ਕਰ ਲਓ ਕਰ ਲਓ, ਕੋਈ ਨਹੀਂ, ਬਸ ਧੰਨਵਾਦ ਹੀ ਕਰ ਦਿਓ, ਮੌਕਾ ਦੇ ਦਿਓ ਕੋਈ।
ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਲਓ ਜੀ ਬੋਲੋ।
ਤੁਸੀਂ ਪਹਿਲਾਂ ਵੀ ਇਲੈਕਸ਼ਨ 'ਚ ਸਾਡੀਆਂ ਪੀਸੀ ਵਿੱਚ ਪਧਾਰਦੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਖਾਸ ਕਰਕੇ ਤੁਹਾਨੂੰ ਵੀ ਮੁਬਾਰਕਾਂ, ਜਲੰਧਰ ਵੈਸਟ ਦੇ ਲੋਕਾਂ ਨੂੰ ਮੁਬਾਰਕਾਂ ਕਿ ਸ਼੍ਰੀ ਮਹਿੰਦਰ ਭਗਤ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਆ। ਤੇ ਮੈਂ ਵਿਸ਼ੇਸ਼ ਮੁਬਾਰਕਬਾਦ ਦਿੰਦਾ ਭਗਤ ਜੀ ਨੂੰ। ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਰਾਜਕੁਮਾਰ ਚੱਬੇਵਾਲ ਜੀ ਸਾਂਸਦ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਕੈਬਨਿਟ ਮਿਨਿਸਟਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਅਸਲ 'ਚ ਜਿਹੜੇ ਪੁਆਇੰਟਸ ਉਹਨਾਂ ਨੇ ਕਹੇ ਆ, ਉਹ ਤਾਂ ਬਿਲਕੁਲ ਦਰੁਸਤ ਨੇ। ਮਾਨਯੋਗ ਮੁੱਖ ਮੰਤਰੀ ਜੀ ਤੇ ਵਿਸ਼ਵਾਸ ਕੀਤਾ, ਇਹ ਵਿਸ਼ਵਾਸ ਦੀ ਜਿੱਤ ਹੈ, ਫੇਥ ਦੀ ਜਿੱਤ ਹੈ। ਇਹ ਜਿਨ੍ਹਾਂ ਨੇ ਪਿਛਲੇ ਸੱਤ ਸਾਲਾਂ ਤੋਂ ਇਸ ਇਲਾਕੇ ਨੂੰ ਮਾੜੀਆਂ ਐਕਟੀਵਿਟੀਜ਼ ਦਾ ਕੇਂਦਰ ਬਿੰਦੂ ਬਣਾ ਕੇ ਰੱਖਿਆ, ਤੇ ਉਹਨਾਂ ਦੀ ਹਾਰ ਹੈ। ਤੇ ਅਸੀਂ ਯੂਨਾਈਟਿਡ ਫੇਸ ਪੇਸ਼ ਕੀਤਾ ਲੋਕਾਂ ਦੇ ਅੰਦਰ। ਆਮ ਆਦਮੀ ਪਾਰਟੀ ਇਕੱਠੀ ਹੋ ਕੇ ਲੜੀ ਹੈ, ਇਕਜੁੱਟ ਹੋ ਕੇ ਲੜੀ ਹੈ। ਵਲੰਟੀਅਰ ਤੋਂ ਲੈ ਕੇ ਉੱਪਰਲੇ ਨੇਤਾਵਾਂ ਤੱਕ ਅਸੀਂ ਇਕੱਠੇ ਹੋ ਕੇ ਲੜੇ, ਇਹ ਉਹਦੀ ਜਿੱਤ ਹੈ। ਸੋ ਜੋ ਵਿਸ਼ਵਾਸ ਜਨਤਾ ਨੇ ਸਾਡੇ ਵਿੱਚ ਦਿਖਾਇਆ, ਅਸੀਂ ਇਮਾਨਦਾਰੀ ਨਾਲ, ਮਿਹਨਤ ਨਾਲ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਤੇ ਲੋਕਾਂ ਦੇ ਜਿਹੜੇ ਕੰਮ ਆ ਬਿਲਕੁਲ ਅਸੀਂ ਕਰਾਵਾਂਗੇ। ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸੋ ਬਹੁਤ ਬਹੁਤ ਧੰਨਵਾਦ ਜੀ, thank you.
ਅੱਛਾ, ਇੱਧਰ ਇਹਨਾਂ ਨਾਲ ਲੈ ਲਓ।
ਦੇਖੋ, ਡੈਫੀਨੇਟਲੀ ਜਦੋਂ ਮੇਰੀ ਗੱਲ ਸਮਝੋ ਇੱਕ, ਦੇਖੋ ਗੱਲ ਇਹ ਹੈ ਕਿ ਜੋ ਮਾਨਯੋਗ ਸੀਐਮ ਸਾਹਿਬ ਨੇ ਕਹਿਤਾ ਉਹਦੇ ਬਾਰੇ ਤੁਸੀਂ ਮੇਰੇ ਤੋਂ ਕੀ ਸੁਣਨਾ ਚਾਹੁੰਦੇ ਹੋ? ਜਿਹੜਾ ਪ੍ਰੈਰੋਗੇਟਿਵ ਜਿਹੜਾ ਪ੍ਰੈਰੋਗੇਟਿਵ ਹੁੰਦਾ ਹੈ ਵੀ ਕਿਹਨੂੰ ਸਰਕਾਰ ਦੇ ਵਿੱਚ ਕਿਸ ਲੈਵਲ ਦੇ ਉੱਪਰ ਰੱਖਣਾ ਹੈ, ਕਿਸ ਸਥਾਨ ਦੇ ਉੱਪਰ ਰੱਖਣਾ ਹੈ, ਇਹ ਮੁੱਖ ਮੰਤਰੀ ਦਾ ਪ੍ਰੈਰੋਗੇਟਿਵ ਹੁੰਦਾ ਹੈ। ਹੁਣ ਜਿਹੜੀ ਗੱਲ ਮਾਨਯੋਗ ਸੀਐਮ ਸਾਹਿਬ ਆਪਦੇ ਮੂੰਹੋਂ ਕਹਿ ਚੁੱਕੇ, ਉਹਦੇ ਬਾਰੇ ਤੁਸੀਂ ਮੇਰੇ ਤੋਂ ਨਾ ਨਾ ਕਹੋ, ਤੁਸੀਂ ਆਪ ਇੰਨੇ ਸਿਆਣੇ ਪੱਤਰਕਾਰ ਹੋ, ਐ ਨਾ ਕਰਿਆ ਕਰੋ। ਸੋ ਡੈਫੀਨੇਟਲੀ ਜੀ, ਦੇਖੋ ਮੈਂ ਜਦੋਂ ਪਹਿਲਾਂ ਪ੍ਰੈਸ ਕਾਨਫਰੰਸ ਇੱਥੇ ਕੀਤੀ ਸੀਗੀ, ਮੈਂ ਉਦੋਂ ਵੀ ਕਿਹਾ ਸੀਗਾ ਕਿ ਪਿਛਲੇ ਦੋ ਸਵਾ ਦੋ ਸਾਲਾਂ ਦੇ ਵਿੱਚ ਸਰਕਾਰ ਕੋਲੇ, ਸੀਐਮ ਸਾਹਿਬ ਕੋਲੇ ਜੋ ਇੱਥੇ ਇਲੀਗਲ ਐਕਟੀਵਿਟੀਜ਼ ਚੱਲਦੀਆਂ ਰਹੀਆਂ ਜਲੰਧਰ ਵੈਸਟ ਦੇ ਵਿੱਚ, ਸਿਆਸੀ ਪੁਸ਼ਤ ਪਨਾਹੀ ਦੇ ਹੇਠ ਉਹਦੀਆਂ ਰਿਪੋਰਟਾਂ ਆਉਂਦੀਆਂ ਸੀਗੀਆਂ ਔਰ ਸੀਐਮ ਸਾਹਿਬ ਵੱਲੋਂ ਵੀ, ਸਰਕਾਰ ਵੱਲੋਂ ਵੀ ਬਾਰ-ਬਾਰ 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 ਉਹਨੂੰ ਰੋਕਿਆ ਵੀ ਜਾਂਦਾ ਸੀਗਾ, ਟੋਕਿਆ ਵੀ ਜਾਂਦਾ ਸੀਗਾ ਤੇ ਠੱਲ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਸੀਗੀ। ਇਸੇ ਕਰਕੇ ਸ਼ਾਇਦ ਉਹ ਸਫੋਕੇਟਡ ਫੀਲ ਕਰ ਰਹੇ ਸੀਗੇ ਐਕਸ ਐਮਐਲਏ ਸਾਹਿਬ। ਹੁਣ ਕਿਉਂਕਿ ਇੱਕ ਸਾਫ਼ ਛਵੀ ਦੇ, ਇੱਕ ਇਮਾਨਦਾਰ ਛਵੀ ਦੇ, ਚਿੱਟੀ ਚਾਦਰ ਵਾਲੇ ਲੋਕਾਂ ਦੇ ਔਰ ਸਰਕਾਰ ਦੇ ਨੁਮਾਇੰਦੇ ਜਲੰਧਰ ਵਿੱਚ ਦੇ ਦੇ ਵਿੱਚ ਲੋਕਾਂ ਨੇ ਚੁਣ ਲਏ ਨੇ। ਇਹ ਜਿੰਨੀਆਂ ਵੀ ਇਲੀਗਲ ਐਕਟੀਵਿਟੀਜ਼ ਪਿਛਲੇ ਸਮੇਂ ਦੇ ਵਿੱਚ ਚੱਲਦੀਆਂ ਰਹੀਆਂ ਨੇ, ਪ੍ਰਫੁੱਲਤ ਹੁੰਦੀਆਂ ਰਹੀਆਂ ਨੇ, ਉਹਨਾਂ ਨੂੰ ਜੜੋਂ ਪੱਟਣ ਦਾ ਕੰਮ ਹੈ ਜ਼ਿੰਮੇਵਾਰੀ ਦੇ ਨਾਲ ਪੰਜਾਬ ਸਰਕਾਰ ਕਰੂਗੀ।
ਸਰ, ਜਿਹੜਾ ਦੋ ਹਜ਼ਾਰ
ਪਰ ਜੇਕਰ ਰਸਤੇ ਦੇ ਵਿੱਚ ਤੁਹਾਡੇ ਸਾਬਕਾ ਐਮਐਲਏ ਆਏ ਤੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਮੈਂ ਕਹਿੰਦਾ ਜੀ, ਕੋਈ ਵੱਡਾ ਹੋਵੇ, ਕੋਈ ਛੋਟਾ ਹੋਵੇ, ਕੋਈ ਰਸੂਖਦਾਰ ਹੋਵੇ, ਕੋਈ ਆਮ ਆਦਮੀ ਹੋਵੇ, ਕੋਈ ਵੀ ਵਿਅਕਤੀ ਗਲਤ ਕੰਮ ਕਰਨ ਦੀ, ਗਲਤ ਪਰੰਪਰਾਵਾਂ ਪਾਉਣ ਦੀ, ਕੋਈ ਇਲੀਗਲ, ਕੋਈ ਐਂਟੀ ਸੋਸ਼ਲ, ਕੋਈ ਇਮੋਰਲ ਐਕਟੀਵਿਟੀਜ਼ ਕੱਲੇ ਜਲੰਧਰ ਵੈਸਟ ਦੇ ਵਿੱਚ ਤਾਂ ਕੀ, ਜੇ ਪੂਰੇ ਪੰਜਾਬ ਦੇ ਵਿੱਚ ਵੀ ਕੋਈ ਚਲਾਉਣ ਦੀ ਕੋਸ਼ਿਸ਼ ਕਰੂਗਾ ਤੇ ਉਹਦੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ।
ਪਰ ਤੁਹਾਨੂੰ ਲੱਗਦਾ ਤੁਹਾਡੇ ਪੁਰਾਣੇ ਐਮਐਲਏ ਇਹਨਾਂ ਚੀਜ਼ਾਂ 'ਚ ਲਿਪਤ ਸੀ?
ਇਹ ਤਾਂ ਹੁਣ ਮੈਂ ਕੀ ਕਹਿ ਸਕਦਾ, ਜਲੰਧਰ ਵੈਸਟ ਦੇ ਲੋਕਾਂ ਨੇ ਆਪ ਹੀ ਮੋਹਰ ਲਾ ਦਿੱਤੀ।
ਨਹੀਂ, ਪਰ ਤੁਸੀਂ ਕੀ ਅੱਜ ਤੱਕ ਤੁਸੀਂ ਕੀ ਰਿਅਲਾਈਜ਼ ਕੀਤਾ?
ਜਲੰਧਰ ਵੈਸਟ ਦੇ, ਸੁਣੋ ਸੁਣੋ, ਜੇ ਰਿਅਲਾਈਜ਼ ਕੀਤਾ, ਮੈਂ ਪਹਿਲਾਂ ਗੱਲ ਦਾ ਜਵਾਬ ਦੇ ਚੁੱਕਿਆ ਕਿ ਇਹ ਜੇ ਗੱਲਾਂ ਪਹਿਲਾਂ ਆਉਂਦੀਆਂ ਸੀਗੀਆਂ, ਸਰਕਾਰ ਕੋਲ ਇਨਫੋਰਮੇਸ਼ਨ ਆਉਂਦੀ ਸੀਗੀ ਤੇ ਉਸ ਗੱਲ ਨੂੰ ਰੋਕਣ ਲਈ, ਠੱਲ ਪਾਉਣ ਦੇ ਲਈ ਬਹੁਤ ਭਰਪੂਰ ਕੋਸ਼ਿਸ਼ ਕੀਤੀ ਗਈ। ਇਸੇ ਕਰਕੇ ਸ਼ਾਇਦ ਉਹ ਸਫੋਕੇਟਡ ਫੀਲ ਕਰ ਰਹੇ ਸੀਗੇ ਕਿ ਮੇਰੇ ਕੋਲ ਇਹ ਕੰਮ ਇੱਥੇ ਹੁੰਦਾ ਨਹੀਂ, ਸ਼ਾਇਦ ਬੀਜੇਪੀ ਦੇ ਵਿੱਚ ਜਾ ਕੇ ਮੈਂ ਕਰ ਲਾਂ। ਉਹਨਾਂ ਦੀ ਗਲਤਫਹਿਮੀ ਹੈ ਜਿਹੜੀ ਉਹ ਜਲੰਧਰ ਵੈਸਟ ਦੇ ਲੋਕਾਂ ਨੇ ਉਹ ਦੂਰ ਕਰ ਦਿੱਤੀ ਹੈ।
ਸਰ, ਜਿਹੜੀ ਰੀਸੈਂਟ ਪੋਲ ਹੈ, ਉਹਦਾ ਮੈਂਡੇਟ ਬਿਲਕੁਲ ਰਿਵਰਸ ਹੋ ਗਿਆ। ਇਹਦਾ ਕੀ ਕਾਰਨ ਮੰਨਦੇ ਹੋ? ਇੰਨੀ ਵੱਡੀ ਜਿਹੜੀ ਮੈਜੋਰਿਟੀ ਇਸ ਵਾਰੀ ਮਿਲੀ ਹੈ, what is the reason?
ਦੇਖੋ, ਇਸ ਤਰ੍ਹਾਂ ਹੈ ਕਿ ਜੋ ਪਹਿਲਾਂ ਇਲੈਕਸ਼ਨ ਹੋਈ ਉਹਦੇ ਵਿੱਚ ਤੇ ਇਹਦੇ ਰਿਜ਼ਲਟਸ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਰਿਹਾ। ਪਹਿਲਾਂ ਜਿੱਥੇ ਤੀਹ ਹਜ਼ਾਰ ਤੇ ਹਾਰ ਸੀਗੀ, ਹੁਣ ਸਾਢੇ ਸੈਂਤੀ ਹਜ਼ਾਰ ਤੇ ਜਿੱਤ ਦਰਜ ਜਲੰਧਰ ਵੈਸਟ ਦੇ ਲੋਕਾਂ ਨੇ ਕੀਤੀ ਹੈ। ਇਹਦਾ ਇੱਕੋ ਇੱਕ ਸਪਸ਼ਟ ਇਹਦਾ ਜਿਹੜਾ ਫੈਸਲਾ ਲੋਕਾਂ ਨੇ ਸੁਣਾਇਆ, ਉਹ ਇਹ ਸੁਣਾਇਆ ਕਿ ਜਦੋਂ ਸਟੇਟ ਇਲੈਕਸ਼ਨਸ ਦੀ ਗੱਲ ਆ ਜਾਂਦੀ ਹੈ, ਰਾਜ ਸਰਕਾਰ ਦੀ ਗੱਲ ਆ ਜਾਂਦੀ ਹੈ, ਪੰਜਾਬ ਦੀ ਗੱਲ ਆ ਜਾਂਦੀ ਹੈ, ਪੰਜਾਬ ਦੇ ਲੋਕ, ਜਲੰਧਰ ਵੈਸਟ ਦੇ ਲੋਕ ਅੱਜ ਵੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨਾਲ, ਪਾਲਿਸੀਜ਼ ਦੇ ਨਾਲ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਨਾਲ ਤੇ ਭਗਵੰਤ ਮਾਨ ਸਰਕਾਰ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ। ਇਹ ਇੱਕ ਬੜਾ ਕਲੀਅਰ ਕੱਟ ਮੈਂਡੇਟ ਹੈ ਜਿਹੜਾ ਇਹ ਜਲੰਧਰ ਵੈਸਟ ਦੇ ਲੋਕਾਂ ਨੇ ਦੇ ਦਿੱਤਾ ਤੇ ਮੈਂ ਬੜੇ ਵਿਸ਼ਵਾਸ ਦੇ ਨਾਲ ਬਿਨਾਂ ਕਿਸੇ ਗੁਮਾਨ ਤੋਂ ਮੈਂ ਕਹਿ ਸਕਦਾ ਕਿ ਆਉਣ ਵਾਲੀਆਂ ਬਾਕੀ ਜੋ ਚਾਰ ਬਾਈ ਇਲੈਕਸ਼ਨ ਨੇ ਉਹਨਾਂ ਦੇ ਵਿੱਚ ਵੀ ਸੇਮ ਇਹੀ ਰਿਜ਼ਲਟ ਰਿਪੀਟ ਹੋਣਗੇ।
ਜਿਹੜੀ ਆਉਣ ਵਾਲੀ ਬਾਈਪੋਲਸ ਨੇ ਤੇ ਦੋ ਹਜ਼ਾਰ ਸਤਾਈ ਹੈ, ਉਹਦੇ ਵਾਸਤੇ ਤੁਹਾਨੂੰ ਲੱਗਦਾ ਹੈ ਇਲੈਕਸ਼ਨ ਆਮ ਆਦਮੀ ਪਾਰਟੀ ਵਾਸਤੇ ਇੱਕ ਮਾਈਲਸਟੋਨ ਸਾਬਿਤ ਹੋਊਗੀ ਤੇ ਪਲਾਨਸ ਕੀ ਨੇ, ਏਜੰਡਾ ਕੀ ਹੈ?
ਡੈਫੀਨਿਟਲੀ ਡੈਫੀਨਿਟਲੀ ਮਾਈਲਸਟੋਨ ਸੈੱਟ ਹੋਊਗੀ ਜੀ। ਹਰ ਇਲੈਕਸ਼ਨ ਹੈ ਜਿਹੜੀ ਉਹ ਕੋਈ ਨਾ ਕੋਈ ਮੈਸੇਜ ਦਿੰਦੀ ਹੈ। ਅੱਜ ਤੋਂ ਅੱਜ ਤੋਂ ਮਹੀਨਾ ਪਹਿਲਾਂ ਜਿੱਥੇ ਜਲੰਧਰ ਦੇ ਹੀ ਪਾਰਲੀਮੈਂਟ ਰਿਜ਼ਲਟ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਮੈਸੇਜ ਉਹਦੇ ਜੋ ਡਰਾ ਕਰਨ ਦੀ ਕੋਸ਼ਿਸ਼ ਕੀਤੀ ਕਾਂਗਰਸ ਪਾਰਟੀ ਨੇ, that stands neutralized today.
ਸੋ ਇਸ ਕਰਕੇ ਇਹ ਇੱਕ ਮੈਸੇਜ ਬਹੁਤ ਦੂਰ ਤੱਕ ਜਾਊਗਾ। ਔਰ ਸਿਰਫ ਇੱਥੇ ਹੀ ਨਹੀਂ, ਜਿਹੜੀਆਂ ਅੱਗੇ ਲੋਕਲ ਗਵਰਨਮੈਂਟ ਦੀਆਂ ਚੋਣਾਂ ਆਉਣੀਆਂ ਨੇ, ਕਾਰਪੋਰੇਸ਼ਨਾਂ, ਜ਼ਿਲ੍ਹਾ ਪ੍ਰੀਸ਼ਦਾਂ, ਬਲਾਕ ਸਮਿਤੀਆਂ, ਪੰਚਾਇਤਾਂ, ਉਹਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀਆਂ ਔਰ ਸਰਕਾਰ ਦੀਆਂ ਪਾਲਿਸੀਜ਼ ਦੇ ਨਾਲ ਲੋਕ ਹਿੱਕ ਠੋਕ ਕੇ ਖੜਨਗੇ।
ਸਰ, ਦੜਾ ਸੱਟਾ ਕਲੂ- ਅਹ ਤੇ ਦੂਜਾ ਜਿਹੜਾ ਕਲੋਨੀਆਂ ਜਿਹੜੀਆਂ ਅਨਆਥੋਰਾਈਜ਼ਡ ਜਿਹੜੇ ਕਰ ਰਹੇ ਸੀ ਇਹੋ ਜਿਹੇ ਕੰਮ।
ਕੀ ਜੀ, ਕੀ ਕਹਿ ਰਹੇ ਹੋ?
ਸ- ਸਰ, ਜਿਹੜਾ ਦੜਾ ਸੱਟਾ ਵਗੈਰਾ ਦਾ ਕੰਮ ਤੁਸੀਂ ਜਿਵੇਂ ਕਿ ਇਲਜ਼ਾਮ ਲੱਗਦੇ ਵੀ ਰਹੇ ਨੇ, ਤੇ ਦੂਜਾ ਕਲੋਨੀਆਂ ਜਿਹੜੀਆਂ ਸੀਗੀਆਂ, ਚਾਹੇ ਕਿ ਕੋਕਾ ਕੋਲਾ ਦੀ ਜਗ੍ਹਾ ਵਾਲੀ ਜਿਹੜੀਆਂ ਕਲੋਨੀਆਂ, ਉਹਨਾਂ ਦੇ ਉੱਤੇ ਕਾਰਵਾਈ ਕਦੋਂ ਤੱਕ ਜਿਹੜੀ ਤੇ ਕਿੰਨੀ ਦੇਰ ਤੱਕ ਕੀਤੀ?
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਕਿ ਕਿਸੇ ਤਰੀਕੇ ਦੀ illegal, anti social, immoral activity ਜੇ ਕੋਈ ਪਿਛਲੇ ਸਮੇਂ ਦੇ ਵਿੱਚ ਹੋਈ ਹੈ, ਜਿਹੜੀ ਕਿ ਹੋਈ ਹੈ, ਉਹਨੂੰ ਜੜੋਂ ਪੱਟ ਕੇ ਖਤਮ ਕਰਨ ਦਾ ਔਰ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਗਤ ਜੀ ਅਸੀਂ ਇਕੱਠੇ ਰਲ ਕੇ ਕਰਾਂਗੇ।
Thank you.
ਸੋ ਬਹੁਤ ਬਹੁਤ ਧੰਨਵਾਦ ਜੀ, thank you.
Thank you ਜੀ।